ਮੰਮੀ, ਮੈਂ ਚੱਲੀ ਸੀ ਕਾਲਜ।
ਕਾਲਜ ਚੱਲੀ?
ਹਾਂਜੀ ਮੰਮੀ।
ਰੋਟੀ ਖਾ ਲਈ?
ਰੋਟੀ ਮੰਮੀ ਸਵੇਰੇ ਸਵੇਰੇ ਕਿਹੜਾ ਭੁੱਖ ਲੱਗਦੀ ਹੈਗੀ।
ਫਿਰ ਉੱਥੇ ਖਾ ਲਈ ਕੁਛ।
ਹਾਂਜੀ ਮੰਮੀ, ਠੀਕ ਹੈ।
ਚੰਗਾ, ਵਾਹ, ਧਿਆਨ ਨਾਲ ਜਾਈ।
ਠੀਕ ਹੈ। ਹਾਂਜੀ ਹਾਂਜੀ ਮੰਮੀ।
ਕਿਵੇਂ ਬੀਬੀ ਇਹ?
ਠੀਕ ਹੈ। ਤੂੰ ਦੱਸ।
ਉਹ ਬੱਗੀ ਕੁੜੀ ਜੀ ਕਾਲਜ?
ਹਾਂ, ਬਾਗੀ।
ਬੇਬੇ, ਤੈਨੂੰ ਮੈਂ ਕਿੰਨੇ ਵਾਰੀ ਸਮਝਾਇਆ, ਮਾਹੌਲ ਹੋ ਰਿਹਾ ਖਰਾਬ, ਨੂੰ ਨਾ ਤੋਰਿਆ ਕਰ।
ਵੀ ਹੁਣ ਅੱਧ ਚ ਛਡਾਉਣੀ ਉਹਦੀ ਪੜ੍ਹਾਈ ਹੈ?
ਇਹ ਆਪੇ ਓਪਨ ਓਪਨ ਰਾਈ ਕਰਾ ਲਾਂਗੇ।
ਨਾ ਉਧਰ ਦੀ ਨਾ ਉਧਰ ਦੀ, ਓਪਨ ਆਪਣ ਦੇ ਕਿਹੜੇ ਉਹ ਆਉਂਦੇ ਹੁੰਦੇ ਨੇ ਮਾਸਕ ਮੂਸਕ।
ਮੈਂ ਤੈਨੂੰ ਦੱਸਤਾ, ਮੈਨੂੰ ਵਡਵਾ ਕੇ ਮਾਰੇਂਗੀ ਤੂੰ, ਮੈਨੂੰ ਵੀਹ ਸਾਲ ਹੀ ਕਰਾਵੇਂਗੀ, ਮੈਂ ਕਿਸੇ ਦਾ ਗਲ ਵੱਢ ਦੇਣਾ।
ਵੀ ਇਹੋ ਜਿਹਾ ਉਹ ਕੀ ਕਰਦੀ ਐ?
ਇਹ ਉਹ ਕਰਦੀ ਕੁਛ ਨਹੀਂ, ਟਾਈਮ ਮਾਹੌਲ ਖਰਾਬ ਹੈ, ਮਾਹੌਲ ਨਹੀਂ ਹੈਗਾ ਸਹੀ, ਰਾਹ ਜਾਂਦੇ ਜਾਂਦੇ ਸੌ ਬੰਦਾ ਕੁਛ ਕਹਿੰਦਾ ਹੈ।
ਦੇਖ ਪੁੱਤ, ਲੋਕਾਂ ਦੀਆਂ ਕੁੜੀਆਂ ਕਿਹੜਾ ਪੜ੍ਹਦੀਆਂ ਨਹੀਂ ਹੈ? ਹੁਣ ਆਪਣੀ ਵੀ ਪੜ੍ਹਦੀ ਐ, ਕਿਹੜੇ ਮਾੜਾ ਕੁਛ ਕਰਦੀ ਐ? ਦੇਖ, ਆਪਣੀ ਕੁੜੀ ਸਹੀ ਐ ਨਾ, ਆਪਾਂ ਕਿਸੇ ਤੋਂ ਕੀ ਲੈਣਾ।
ਬੇਬੇ, ਮੈਂ ਤੈਨੂੰ ਐ ਨਹੀਂ ਕਹਿੰਦਾ ਵੀ ਆਪਣੀ ਪੜ੍ਹਦੀ ਨਹੀਂ ਹੈਗੀ, ਆਪਣੀ ਸਹੀ ਹੈ, ਨਾਲ ਵਾਲੀ ਕੋਈ ਖਰਾਬ ਹੁੰਦੀ ਹੈ, ਉਹਦੇ ਨਾਲ ਲੱਗ ਕੇ ਜਵਾਕ ਖਰਾਬ ਹੋ ਜਾਂਦਾ ਹੈ।
ਵੇ ਇਹਦੀ ਤਾਂ ਕੋਈ ਸਹੇਲੀ ਵੀ ਨਹੀਂ ਇਹੋ ਜਿਹੀ ਹੈਗੀ। ਚੱਲ ਕੋਈ ਨਾ, ਮੇਰੀ ਗੱਲ ਸੁਣ।
ਸਹੇਲੀ ਕਿਉਂ ਨਹੀਂ? ਉਹ ਬਾਹਰਲੇ ਘਰ ਵਾਲੀ ਦੀ, ਉਹ ਬਾਹਰਲੇ ਘਰ ਵਾਲੀ ਦੀ ਉਹ ਕੁ- ਕੁੜੀ ਤੇ ਦੋ ਵਾਰੀ ਨਿਕਲ ਕੇ ਪੁੱਗੀ, ਉਹ ਨਾਲ ਜਾਂਦੀ ਹੈ, ਮੇਰਾ ਮੇਰਾ ਖੂਨ ਪੁੱਕਦਾ ਹੈ।
ਵੇ ਵੇ ਤੂੰ ਮੇਰਾ ਦਿਮਾਗ ਨਾ ਫਟਣ ਵਾਲਾ ਕਰ, ਕਿਉਂ ਐਵੇਂ ਟੈਨਸ਼ਨਾਂ ਦੇਈ ਜਾਂਦਾ? ਮੇਰੀ ਗੱਲ ਸੁਣ, ਹੁਣ ਆ ਜਿਹੜੀ ਕਲਾਸ ਚੱਲਦੀ ਉਹਦੀ, ਇਹ ਤਾਂ ਪੂਰੀ ਕਰ ਲੈ ਹੋ।
ਬੇਬੇ, ਮੈਂ ਤੈਨੂੰ ਕਿੰਨੇ ਵਾਰੀ ਕਿਹਾ, ਮੈਂ ਉਹਨੂੰ ਘਰਾਂ ਤੋਂ ਪੇਪਰ ਦਵਾ ਲਿਆ ਕਰੂੰਗਾ, ਘਰਾਂ ਤੋਂ ਪੇਪਰ ਦਵਾ ਲਿਆ ਕਰੂੰਗਾ। ਮੈਂ ਚੰਗਾ ਨਹੀਂ ਲੱਗਦਾ ਬੋਲਦਾ, ਰੋਜ਼ ਚੰਗਾ ਨਹੀਂ ਲੱਗਦਾ, ਕੋਈ ਨੁਕਸਾਨ ਹੋ ਜਾ ਕਰਦਾ।
ਚੱਲ ਕੋਈ ਨਾ, ਟੈਨਸ਼ਨ ਨਾ ਲੈ ਤੂੰ, ਕਰ ਦਾਂਗੇ ਕੋਈ ਨਾ, ਹਟਾ ਲਾਂਗੇ ਆਪਾਂ।
ਚੰਗਾ, ਮੈਂ ਤਾਂ ਖੇਤ ਜਾ ਕੇ ਆਉਣਾ।
ਕੋਈ ਨੀ, ਵਗ ਜਾ। ਰੋਟੀ ਖਾ ਲਈ?
ਇਹ ਖਾ ਲਈ ਰੋਟੀ ਬੇਬੇ।
ਲੈ ਦੱਸ, ਇਹ ਊਂ ਹੀ ਤਾਂ ਪਿਆ ਪਿਆ ਵਿਆਹ ਜੋਗੇ ਕੇ ਰੜ ਭੋਗੇ ਕਿ ਉਹ ਗੱਲ ਨਿਕਲ ਉਦਲ ਕਿਸੇ ਦੀ ਗਈ, ਆਪਣੀ ਕੁੜੀ ਨੂੰ ਹੀ ਹਟਾ ਲਓ। ਵੀ ਉਹਨੂੰ ਜਿਹੜੀ ਹੁਣ ਜਮਾਤ ਹੈਗੀ ਉਹ ਤਾਂ ਪੂਰੀ ਕਰ ਲੈ, ਜੇ ਗਾਹਾਂ ਤੂੰ ਪ੍ਰਾਈਵੇਟ ਕਰਾ ਲੇਗਾ ਤਾਂ। ਪਰ ਇਹ ਵੀ ਟੈਨਸ਼ਨ ਲੈਂਦਾ, ਇਹ ਵੀ ਸੱਚਾ ਫਿਕਰ ਤਾਂ ਹੁੰਦਾ, ਜਵਾਕ ਬਾਹਰ ਫਿਰਦਾ, ਕੀ ਪਤਾ ਕੋਈ ਕੀ ਕਹਿ ਦੇ। ਚਲ ਕੋਈ ਨਹੀਂ, ਕਰੂੰਗੀ ਹੀਲਾ ਕੋਈ ਨਾ ਦਾ ਵੀ।
ਸਾਲਾ ਹਜੇ ਤੱਕ ਨਹੀਂ ਆਇਆ ਹੈਗਾ। ਆਏ ਹਾਏ ਜੀਤਿਆ ਓਏ, ਆ ਆਉਂਦੀ ਆ ਮੇਰੇ ਵਾਲੀ ਮੋਰਨੀ ਤਾਂ। ਹੁਣ ਕਿਵੇਂ ਇਜ਼ਹਾਰ ਕਰਾਂ ਪਿਆਰ ਦਾ, ਬਹੁਤ ਵਾਰ ਕਹਿ ਕੇ ਦੇਖ ਲਿਆ। ਆ ਗਈ।
ਜੀਤਿਆ, ਸੱਚੀਓ ਦਿਲੋਂ ਕਰਦਾ ਇਹਦਾ ਤਾਂ ਮੈਂ, ਪਰ ਇਹ ਕਿਉਂ ਨਹੀਂ ਸਮਝਦੀ ਹੈਗੀ ਕਮਲੀ ਵੀ ਤੂੰ ਹੱਸ ਕੇ ਗੱਲ ਕਰ ਲੈ ਦੋ ਮਿੰਟ, ਮੇਰਾ ਦਿਲ ਖੁਸ਼ ਹੋ ਜਾਊਗਾ। ਜਿਹੜਾ ਮੇਰੇ ਇੰਨੇ ਦਿਨਾਂ ਦਾ ਵਰਤ ਰੱਖੀ ਮੈਂ ਤਾਂ ਸਾਲੇ ਉਹਨਾਂ ਦਾ ਕੋਈ ਮੁੱਲ ਪੈ ਜਾਊਗਾ।
ਕਿਵੇਂ ਜੀਤਿਆ, ਕਿਵੇਂ ਰਾਹ 'ਚ ਖੜਾ ਹੈ?
ਉਹ ਵਧੀਆ ਸੇਵਕ ਵਧੀਆ, ਉਹ ਤੈਨੂੰ ਪਤਾ ਹੀ ਐ ਰਾਹਾਂ 'ਚ ਹੀ ਖੜਾਂਗੇ, ਹੋਰ ਕਿੱਥੇ ਖੜਾਂਗੇ ਆਪਾਂ।
ਹੈਂ, ਰਾਹਾਂ 'ਚ ਤਾਂ ਖੜਾ, ਠੀਕ ਹੈ। ਬਣੀ ਕੋਈ ਗੱਲਬਾਤ?
ਗੱਲਬਾਤ ਬਾਈ ਕੀ ਦੱਸਾਂ ਯਾਰ, ਬਹੁਤ ਦਿਲੋਂ ਕਰਦਾ ਸੱਚੀ, ਡੇਲੀ ਖੜਦਾ, ਡੇਲੀ ਟਾਈਮ ਚੱਕਦਾ ਇਹਦਾ ਮੈਂ।
ਹੈਂ, ਮੈਨੂੰ ਤਾਂ ਪਤਾ ਹੈ। ਹਾਂ,
ਅੱਜ ਵੀ ਹੱਸ ਕੇ ਟੱਪ ਗਈ ਯਾਰ, ਕੋਈ ਰਿਪਲਾਈ ਹੀ ਨਹੀਂ ਕਰਦੀ ਹੈਗੀ।
ਬਣੀ ਕੋਈ ਗੱਲਬਾਤ ਕਿ ਨਾ?
ਨਾ ਮਾਂ ਜਮਾ ਵੀ ਨਹੀਂ ਯਾਰ, ਤੇਰੇ ਸਾਹਮਣੇ ਧੁੱਪੇ ਖੜਿਆ ਹੁਣ।
ਮਾੜਾ ਮੋਟਾ ਵੀ ਨਹੀਂ ਉਹ ਕਰਦੀ ਯਾਰ।
ਹੈਂ
ਮੈਨੂੰ ਤਾਂ ਪਤਾ ਤੇਰਾ, ਮੈਂ ਤਾਂ ਦਿਲੋਂ ਕਰਦਾ।
ਹੁਣ ਕੀ ਕਰਾਂ?
ਖੈਰ ਗੱਲ ਤਾਂ ਠੀਕ ਹੈ ਤੇਰੀ। ਤੂੰ ਕੀ ਮੰਗਦਾ ਯਾਰ ਇਹ ਗੱਲਾਂ ਤੋਂ ਯਾਰ? ਛੱਡ ਪਰਾਂ,
ਉਹ ਮੈਂ ਸੋਚਦਾ ਮੈਂ ਬਾਪੂ ਹੋਰਾਂ ਨਾਲ ਮੰਮੀ ਹੋਰਾਂ ਨਾਲ ਗੱਲ ਕਰ ਲਾਂ, ਪਰ ਐਂ ਆ ਫਿਰ ਜੇ ਇੱਧਰ ਇਹਦਾ ਵੀ।
ਛੱਡ ਪਰਾਂ ਯਾਰ। ਹੋਰ ਤੂੰ ਐਂ ਕਰ, ਮੇਰੀ ਗੱਲ ਸੁਣ, ਤੂੰ ਮਾਂ ਪਿਓ ਨੂੰ ਕਹਿ ਕੇ ਹੋਰ ਵਿਆਹ ਕਰਾ ਲੈ ਕਿਤੇ, ਵਧੀਆ ਰਹੇਗਾ।
ਹਾਂ ਨਾ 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 ਬਾਈ, ਐਵੇਂ ਕਿਵੇਂ ਯਾਰ, ਚਾਰ ਸਾਲ ਹੋ ਗਏ ਇਹਦੇ ਪਿੱਛੇ, ਐਵੇਂ ਕਿਵੇਂ ਛੱਡਦਾ ਯਾਰ ਮੈਂ।
ਹੈਂ, ਕਾਹਨੂੰ ਮਗਰ ਲੱਗਿਆ ਫਿਰਦਾ ਐਵੇਂ? ਹੋਰ ਹਾਂ, ਉਹ ਤਾਂ ਹੁਣ ਮੈਨੂੰ ਪ ਉਹ ਤਾਂ ਮੈਨੂੰ ਪਤਾ ਹੈ, ਜਦੋਂ ਹੁਣ ਮੰਨਦੀ ਤਾਂ ਹੈ ਨਹੀਂ ਯਾਰ, ਤੂੰ ਕਿਹੜਾ ਇੱਥੇ ਉਹ ਹੈ ਕੋਈ?
ਨਾ ਨਾ ਸੇਵਕ ਬਾਈ ਮੰਨੂਗੀ ਉਹ, ਜਿਵੇਂ ਆਪਾਂ ਕਹਿੰਦੇ ਵੀ ਭ- ਭਗਤੀ ਕਰਦੇ ਆ ਬਾਬਾ ਇੱਕ ਲੱਤ ਤੇ ਖੜ ਕੇ, ਮੈਂ ਤਾਂ ਉਹ ਕੰਮ ਹੋਇਆ ਪਿਆ ਮੇਰਾ ਤਾਂ, ਮੰਨੂਗੀ ਹੌਲੀ ਹੌਲੀ।
ਹੈਂ, ਉਹ ਗੱਲ ਉਹ ਗੱਲ ਤਾਂ ਠੀਕ ਹੈ। ਹੁਣ ਕਿਤੇ ਦੇਖਦੇ ਆਂ ਖਰ।
ਹਾਂ ਚੱਲ ਕੋਈ ਨਾ, ਚੱਲ ਆ ਜਾ ਘਰੇ ਚਾਹ ਪੀ ਪੀਨੇ ਆ।
ਹੈਂ, ਨਾ ਹੁਣ ਤਾਂ ਮੈਂ ਚੱਲਦਾ, ਕੰਮ ਜਾਂਦਾ ਸੀ, ਮੈਂ ਤੈਨੂੰ ਦੇਖ ਲਿਆ, ਮੈਂ ਕਿਹਾ ਚੱਲ। ਹੈਂ, ਚੱਲ ਠੀਕ ਹੈ ਫਿਰ।
ਚੱਲ ਕੋਈ ਨਾ, ਠੀਕ ਹੈ।
ਇੰਨਾ ਖਲਾਰਾ ਪਾਈ ਰੱਖਦੇ ਨੇ ਜਵਾਕੜੀਆਂ ਨੇ। ਇਹਨੂੰ ਹੋਇਆ ਕੀ ਪਿਆ ਅੱਜ ਕੱਲ? ਨਾ ਇਹ ਚੱਜ ਨਾਲ ਖਾਂਦੀ ਪੀਂਦੀ ਏ, ਨਾ ਹੀ ਸਾਡੇ ਨਾਲ ਗੱਲ ਕਰਦੀ ਏ। ਕਿਤੇ ਮੁੰਡੇ ਦੀ ਕਹੀ ਗੱਲ ਕੋਈ ਸੱਚ ਨਾ ਹੋ ਜੇ, ਕਿਤੇ ਫੇਰ ਮਰਨ ਨੂੰ ਥਾਂ ਹੋ ਜੇ। ਪਰ ਨਹੀਂ, ਮੇਰੀ ਧੀ ਐਵੇਂ ਨਹੀਂ ਹੋ ਸਕਦੀ। ਪਰਵਰਿਸ਼ ਤਾਂ ਮੇਰੀ ਹੈ ਨਾ, ਗਲਤ ਨਹੀਂ ਹੋ ਸਕਦੀ ਮੇਰੀ ਧੀ, ਐਂ ਤਾਂ ਪਤਾ ਹੈ ਮੈਨੂੰ। ਚੱਲ ਮੇਰਾ ਹੀ ਵਹਿਮ ਹੋ ਜਾਂਦਾ ਐਵੇਂ ਕਦੇ ਕਦੇ।
ਜੀਤਿਆ, ਹੁਣ ਕਿੰਨੇ ਕੁ ਦਿਨ ਖੜੇਗਾ ਯਾਰ?
ਓਹੋ, ਇਹ ਰੋਜ਼ ਹੀ ਖੜਿਆ ਹੁੰਦਾ ਹੈਗਾ, ਅੱਜ ਫੇਰ ਖੜਿਆ।
ਉਹ
ਕੋਈ ਨਾ, ਮੈਂ ਵੀ ਅੱਜ ਇਹਦੇ ਨਾਲ ਗੱਲ ਕਰਕੇ ਹੀ ਜਾਊਂਗੀ।
ਤਾਂ ਕੋਈ ਗੱਲ ਹੀ ਨਹੀਂ ਕਰਦੀ। ਆ ਗਈ, ਅੱਜ ਗੱਲ ਕਰਦਾ ਇਹਦੇ ਨਾਲ ਪੱਕਾ, ਇੱਕ ਪਾਸਾ ਕਰਕੇ ਹਟੂੰਗਾ।
ਕੀ ਹੋਇਆ ਤੁਹਾਨੂੰ?
ਮੈਨੂੰ ਕੀ ਹੋਣਾ ਯਾਰ
ਤੁਸੀਂ ਰੋਜ਼ ਖੜਦੇ ਹੋ ਮੇਰੇ ਰਾਹਾਂ 'ਚ, ਨਾ ਕੁਝ ਬੋਲਦੇ ਹੋ ਨਾ ਕੁਝ ਕਹਿ ਨਹੀਂ ਹੋਗੇ।
ਰਾਜ, ਮੈਂ ਹੁਣ ਕੀ ਬੋਲਾਂ? ਮੈਨੂੰ ਐ ਲੱਗਦਾ ਜੇ ਮੈਂ ਕੁਝ ਬੋਲਾਂ ਤੂੰ ਗੁੱਸਾ ਕਰ ਜਾਏਂਗੀ। ਮੈਂ ਸੱਚੀ ਨਾ ਡੇਲੀ ਤੇਰੇ ਰਾਹ 'ਚ ਖੜਦਾ।
ਉਹ ਤਾਂ ਮੈਨੂੰ ਵੀ ਪਤਾ ਹੈਗਾ ਵੀ ਤੁਸੀਂ ਮੇਰਾ ਟਾਈਮ ਚੱਕਦੇ ਹੋ।
ਫਿਰ ਜੇ ਪਤਾ ਹੈ ਤਾਂ ਤੁਸੀਂ ਜਵਾਬ ਕਿਉਂ ਨਹੀਂ ਦਿੰਦੇ ਹੈਗੇ?
ਨਹੀਂ ਨਹੀਂ, ਮੈਨੇ ਪੜ੍ਹਨਾ ਗਾ।
ਓਏ ਪੜ੍ਹ ਲਈ ਉਹ, ਮੈਂ ਕਿਹੜਾ ਤੁਹਾਡੀਆਂ ਕਿਤਾਬਾਂ ਪੜ੍ਹਦਾ।
ਇਹ ਕਿਹੋ ਜਿਹੀ ਗੱਲਾਂ ਕਰੀ ਜਾਂਦੇ ਹੋ? ਨਾਲੇ ਮੇਰੇ ਭਰਾ ਦਾ ਸੁਭਾਅ ਨਹੀਂ ਹੈਗਾ, ਐਵੇਂ ਹੀ ਲੱਗਦਾ ਗਾ ਤੁਹਾਨੂੰ ਮਾਰ ਦੇਣਗੇ, ਨਾਲੇ ਮੈਨੂੰ ਮਾਰ ਦੇਣਗੇ।
ਰਾਜ, ਮੇਰੇ ਦਿਲ ਦੀ ਗੱਲ ਹੈ ਨਾ, ਸਹੁੰ ਲੱਗੇ ਸਵੇਰੇ ਉੱਠਦਾ ਤਾਂ ਤੈਨੂੰ ਦੇਖਦਾ, ਸੋਨਾ ਤਾਂ ਤੈਨੂੰ ਦੇਖਦਾ। ਮੈਂ ਹੁਣ ਕਰਾਂ ਵੀ ਕੀ ਕਰਾਂ?
ਚੱਲ ਠੀਕ ਹੈ, ਮੈਂ ਤਾਂ ਜਾਂਦੀ ਹਾਂ। ਚੰਗਾ। ਹੋਰ ਕੀ ਜਵਾਬ ਦੇਵਾਂ?
ਮੈਨੂੰ ਜਵਾਬ ਤਾਂ ਦੇ ਜਾ।
ਚੱਲ ਠੀਕ ਹੈ, ਚੰਗਾ।
ਜਵਾਬ ਤਾਂ ਮੈਨੂੰ ਮਿਲ ਗਿਆ। ਲੈ ਉਹ ਜੀਤਿਆ, ਕਰ ਲੈ ਤਿਆਰੀ, ਗੱਲ ਤਾਂ ਬਣ ਗਈ ਜਿਹੜੀ ਤੂੰ ਸੋਚਦਾ ਸੀ ਨਾ। ਜਮਾਂ ਗੱਡੀ ਲੀਹ ਤੇ ਚੜ ਗਈ। ਬਸ ਹੁਣ ਡਰਾਈਵਰ ਰੋਕ ਲੈ ਗੱਡੀ। ਲੈ ਓਏ, ਹੱਸਦੀ ਜਾਂਦੀ ਐ, ਉਹ ਗਈ।
ਹੋਰ ਜੀਤੇ, ਕੀ ਹਾਲ ਨੇ?
ਓਏ ਵਧੀਆ ਸੇਵਕ, ਵਧੀਆ।
ਕੱਲੀ ਬੈਠਾ ਸੀ ਜਾਂਦਾ, ਕੀ ਗੱਲ ਹੈ?
ਓਏ ਹੱਸਣਾ ਹੀ ਹੈ ਬਾਈ, ਗੱਲ ਇਹੀ ਜੀ ਹੈ।
ਹਾਂ, ਕੀ ਹੋ ਗਿਆ?
ਹੋਰ ਉਹ ਜਿਹੜੀ ਤੇਰੀ ਭਰਜਾਈ ਤੀ ਨਾ ਰਾਜ, ਹਾਂ ਜਿਹੜਾ ਟਾਈਮ ਚੱਕਿਆ ਕਰਦਾ, ਅੱਜ ਯਾਰ ਹੱਸ ਕੇ ਗਈ ਐ, ਸਹੁੰ ਲੱਗੇ ਗੱਲ ਵੀ ਕਰਕੇ ਗਈ ਐ।
ਹਾਂ, ਉਹ ਜਿਹੜੀ ਲੱਗਦੀ ਹੁੰਦੀ ਸੀ ਉਹੀ? ਹਾਂ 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 ਹਾਂ, ਸੌਖਾ
ਮੈਨੂੰ ਤਾਂ ਲੱਗਦਾ ਗੱਲ ਬਣੂਗੀ।
ਫੇਰ ਤਾਂ ਲੱਗਦਾ ਗੱਲ ਬਣੀ ਗਈ ਯਾਰ।
ਬਸ ਬਣੀ ਪਈ ਐ, ਨੱਬੇ ਪਰਸੈਂਟ ਬਣ ਗਈ, ਦਸ ਕਰੇਗੀ ਵਿੱਚ ਵਿਚਾਲੇ ਜੇ ਕੰਮ ਹੈ।
ਹਾਂ, ਫਿਰ ਜੇ ਹੁਣ ਗੱਲ ਬਣ ਗਈ ਫਿਰ ਤਾਂ ਪਾਰਟੀ ਹੋ ਗਈ ਹੈਂ।
ਪਾਰਟੀ ਕਰਾਂਗੇ, ਬਸ ਜਵਾਬ ਆਉਣ ਦੇ ਪਾਰਟੀ ਨਾਲ ਦੀ ਨਾਲ।
ਜਵਾਬ ਤਾਂ ਹੁਣ ਤੈਨੂੰ ਦੇ ਕੇ ਗਈ ਹੋਊ।
ਮਹਾ ਜਵਾਬ ਉਸ ਦੇ ਹੀ ਹੈ, ਨੌ ਤੇ ਨੌ ਤੇ ਚਵਾਰਾ, ਜਿਵੇਂ ਨੌ ਤੇ ਚਵਾਰਾ ਨਹੀਂ ਖੜ ਜਾਣਾ ਐਵੇਂ, ਉਹ ਚੀਜ਼ ਹੈ।
ਹਾਂ ਹਾਂ, ਲੈ ਫਿਰ ਹੁਣ ਤਾਂ ਪਾਰਟੀ ਹੋ ਗਈ। ਚੰਗਾ ਫਿਰ ਹੈਂ, ਚੱਲ ਫਿਰ
ਮਹਾ ਕਰਾਂਗੇ, ਚੱਲੀਏ ਫਿਰ, ਆ ਜਾ ਆ ਜਾ
ਚੱਲ।
ਬਹਿ ਜਾ। ਲੈ ਰਾਜ, ਉਹਦਾ ਕੋਣ ਰੱਬ ਨੇ ਸੁਣ ਤਾਂ ਲਈ, ਪਰ ਸੁਣੀ ਬਹੁਤ ਲੇਟ ਹੈ।
ਲੈ ਜੀ, ਕਹਿੰਦੇ ਤਾਂ ਹੁੰਦੇ ਆ, ਕਹਿੰਦੇ ਸਬਰ ਦਾ ਫਲ ਮਿੱਠਾ ਹੁੰਦਾ ਹੈਗਾ।
ਉਹ ਸੁਭਾਅ ਮਿੱਠਾ ਹੁੰਦਾ ਹੈ, ਮੈਨੂੰ ਤਾਂ ਐ ਤੀ ਵੀ ਮੇਰਾ ਫਲ ਕੋਈ ਹੋਰ ਨਾ ਤੋੜ ਕੇ ਲੈ ਜੇ।
ਉਹ ਬਸ ਰਹਿਣ ਦਿਓ, ਤੁਸੀਂ ਵੀ ਕਿਹੋ ਜਿਹੀਆਂ ਗੱਲਾਂ ਕਰ।
ਲੈ ਕੇ ਕਹੀਆਂ ਜੀ ਗੱਲਾਂ, ਸਹੁੰ ਲੱਗੇ ਜਿਵੇਂ ਉਹ ਸ਼ਿਵਜੀ ਨਹੀਂ ਖੜਾ ਕਰਦਾ ਇੱਕ ਲੱਤ ਤੇ ਐਵੇਂ ਐ ਬਾਬੇ ਵਾਂਗੂ ਐ ਖੜਾ ਕਰਦਾ ਡੇਲੀ, ਨਾ ਧੁੱਪ ਨਾ ਛਾਂ, ਬਸ ਐ ਡਿੱਕੀ ਜਾਇਆ ਕਰਦਾ।
ਚੱਲ ਹੁਣ ਖੜੇ ਦਾ ਮੁੱਲ ਤਾਂ ਪੈ ਗਿਆ।
ਮੁੱਲ ਪਿਆ ਫਿਰ ਪਾਣਾ ਪਿਆ ਮੁੱਲ ਨਾ।
ਚਲੋ ਕੋਈ
ਰੱਬ ਨੂੰ ਐ ਤੀ ਵੀ ਜੇ ਖੜਿਆ ਖੜਿਆ ਉਰੀ ਨਾ ਸਾਰੀ ਉਮਰ ਟੱਪ ਜੇ ਦੀ ਹੈ ਕਿ ਨਹੀਂ।
ਹੋਰ ਇਹ ਤਾਂ ਹਾਂਜੀ।
ਮੈਨੂੰ ਤਾਂ ਐ ਤੀ ਮਹਾ ਤੇਰੇ ਮਨ 'ਚ ਕੁਛ ਹੈ ਨਹੀਂ,
ਨਹੀਂ, ਪਰ ਮੈਂ ਕਹਿਣ ਤੋਂ ਜੱਕਦੀ ਸੀ ਕੁਛ ਨਾ, ਵੀਰੇ ਤੋਂ ਬੜਾ ਡਰ ਲੱਗਦਾ ਮੈਨੂੰ।
ਉਹ ਯਾਰ ਵੀਰੇ ਤੋਂ ਡਰ ਤਾਂ ਲੱਗਦੀ ਐ, ਤਾਂ ਹੀ ਮੈਂ ਨੀ ਤੇਰੇ ਘਰ ਕਣੀ ਕਦੇ ਆਇਆ।
ਸੱਚੀ ਬੇਬੇ ਨੂੰ ਬੇਬੇ ਨੂੰ ਬਾਹਲੀਆਂ ਚੁਗਲੀਆਂ ਲਾਉਂਦਾ ਉਹ ਮੇਰੇ ਬਾਰੇ।
ਅੱਛਾ, ਓਏ ਹੈ ਤੇਜ਼ ਆ ਤੇਰਾ ਭਰਾ ਤਾਂ ਉਹ। ਹੂੰ
ਉਹਨਾਂ ਲੋਕਾਂ ਤੋਂ ਗੱਲਾਂ ਸੁਣਦਾ ਗਾ। ਹੁਣ ਤੁਹਾਨੂੰ ਪਤਾ ਵੀ ਜ਼ਮਾਨਾ ਕਿਵੇਂ ਦਾ, ਉਹ ਡਰਦੇ ਹੈਗੇ।
ਹਾਂ।
ਹੁਣ ਮੈਨੂੰ ਬਹੁਤ ਡਰ ਲੱਗਦਾ ਨਾ ਜਾਣੀ ਕਦੇ।
ਓਏ ਹੁਣ ਨੀ ਡਰ ਤੂੰ, ਹੁਣ ਤਾਂ ਮੈਂ
ਤੁਸੀਂ ਨਾ ਬੇਬੇ ਬਾਪੂ ਨੂੰ ਕਹਿ ਕੇ ਬਸ ਘਰੇ ਗੱਲ ਕਰ ਲਿਓ।
ਬਸ ਤੂੰ ਟੈਨਸ਼ਨ ਨਾ ਮੰਨ, ਮੈਨੂੰ ਤੇਰੀ ਹਾਂ ਦੀ ਲੋੜ ਤੀ, ਬਾਕੀ ਤਾਂ ਮੈਂ ਆਪ ਹੀ ਬਣਾ ਲੂੰਗਾ।
ਠੀਕ ਹੈ ਜੀ।
ਹੈਂ, ਚੱਲੀਏ ਹੁਣ?
ਹਾਂਜੀ ਠੀਕ ਹੈ। ਹਾਂਜੀ ਆ ਜਾਓ।
ਹੈਂ, ਤੇ ਕਿਤੇ ਖਾ ਪੀ ਆਵਾਂਗੇ ਕੁਛ ਨਾਲੇ, ਨਾਲੇ ਤੈਨੂੰ ਕਾਲਜ ਤਾਰ ਆਊਂਗਾ।
ਹਾਂਜੀ ਆ ਹਾਂਜੀ ਆ ਠੀਕ ਹੈ।
ਹੈਂ, ਹਾਂ ਚਲੋ।
ਹਾਏ ਮੈਂ ਮਰ ਜਾ, ਸੇਵਕ ਤੋਂ ਫੋਨ ਕਿਵੇਂ? ਇਹਨੇ ਪਹਿਲਾਂ ਤਾਂ ਕਦੇ ਕਰਿਆ ਨਹੀਂ, ਬੇਬੇ ਵੀ ਨਾ ਅੱਜ ਕਿਤੇ। ਹੈਲੋ।
ਹੈਲੋ।
ਹਾਂ ਸੇਵਕ, ਕਿਵੇਂ ਆ?
ਠੀਕ ਹੈ ਭਾਬੀ, ਬ- ਮੈਂ ਕਿਵੇਂ ਬਾਈ ਦਾ ਨਾ ਐਕਸੀਡੈਂਟ ਹੋ ਗਿਆ।
ਹਾਏ ਸੇਵਕ, ਕਿਵੇਂ?
ਬ- ਭਾਬੀ, ਮੋਟਰ ਵੈਨ ਲੱਗਿਆ ਵਿੱਚ।
ਹਾਏ ਬਾਹਰ ਜ਼ਿਆਦਾ ਸੱਟਾਂ ਵੀ ਤੇ ਨਹੀਂ ਵੱਜੇ? ਠੀਕ ਹੈ ਨਾ ਤੇਰਾ ਵੀਰਾ?
ਨਾ ਨਾ ਨਾ, ਇਹ ਤਾਂ ਠੀਕ ਹੈ ਭਾਬੀ, ਹਸਪੀਟਲ ਲੈ ਕੇ ਗਏ ਹੋਏ ਹਾਂ ਅਸੀਂ।
ਅੱਛਾ, ਕਿੱਥੇ ਹੋ?
ਹਾਂ।
ਮੈਂ ਮੈਂ ਆ ਜਾਂਦੀ।
ਬਸ ਬਸ ਕੋਈ ਨਹੀਂ, ਹੁਣ ਤਾਂ ਅਸੀਂ ਲੈ ਰਹੇ ਸੀਗੇ ਤੇ ਦੇਖਦੇ ਹਾਂ ਨੇ।
ਅੱਛਾ।
ਹਾਂ।
ਸੇਵਕ ਠੀਕ ਤਾਂ ਹੋ ਜਾਊਗਾ ਨਾ ਤੇਰਾ ਵੀਰਾ?
ਹਾਂ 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 ਹੋ ਹੋ ਜੂ ਭਾਬੀ, ਟੈਨਸ਼ਨ ਨਾ ਲੈ।
ਠੀਕ।
ਤੂੰ ਤੂੰ ਰੋਈ ਨਾ, ਕੋਈ ਨਾ, ਹੋ ਜੂਗਾ, ਵਾਹਿਗੁਰੂ ਅੱਗੇ ਅਰਦਾਸ ਕਰ।
ਠੀਕ, ਮੈਨੂੰ ਦੱਸ ਦੇ ਨਾ ਜਦੋਂ ਵੀ ਠੀਕ ਹੋ ਗਈ ਜੀ, ਮੇਰੀ ਗੱਲ ਕਰਵਾ ਦੀ।
ਠੀਕ ਠੀਕ ਠੀਕ। ਹਾਂ ਹਾਂ ਹਾਂ, ਠੀਕ ਠੀਕ ਹੈ ਭਾਬੀ।
ਠੀਕ ਹੈ। ਹੇ ਵਾਹਿਗੁਰੂ ਜੀ, ਉਹਨਾਂ ਨੂੰ ਕੁਛ ਨਾ ਹੋਵੇ, ਉਹਦੀ ਆਈ ਤਾਂ ਮੈਂ ਮਰ ਜਾ, ਮੈਨੂੰ ਚੱਕ ਲਈ ਰੱਬਾ, ਪਰ ਉਹਨਾਂ ਨੂੰ ਕੁਛ ਨਾ ਹੋਵੇ। ਮੈਂ ਚਾਹੁੰਦੇ ਜੀ ਮਰ ਜੂੰਗੀ ਜੇ ਉਹਨਾਂ ਨੂੰ ਕੁਛ ਹੋ ਗਿਆ। ਕਿਵੇਂ ਸੇਵਕ, ਤੇਰਾ ਭਾਈ ਠੀਕ ਹੈ? ਤੇਰਾ ਵੀਰਾ ਠੀਕ ਹੈ?
ਹਾਂ ਪ- ਮੈਂ ਮੈਂ ਬਸ ਕੁਛ ਨਾ ਪੁੱਛ ਭਾਬੀ, ਪੱਟੇ ਗਏ ਆਪਾਂ ਤਾਂ।
ਸੇਵਕ, ਤੇਰਾ ਭਾਈ ਠੀਕ ਹੈ ਨਾ? ਹੈ
ਪੱਟੇ ਗਏ ਭਾਬੀ, ਆਪਾਂ ਤਾਂ ਪੱਟੇ ਗਏ।
ਸੇਵਕ, ਮੈਨੂੰ ਐਂ ਤਾਂ ਦੱਸ ਦੇ, ਸੱਟਾਂ ਵਾਲੀਆਂ ਤਾਂ ਨਹੀਂ ਵੱਜੀਆਂ?
ਭਾਬੀ, ਕੁਛ ਨਹੀਂ ਰਿਹਾ, ਤੂੰ ਤਾਂ, ਆਪਾਂ ਤਾਂ ਉੱਜੜ ਗਏ ਬਾਈ, ਚੱਲ ਬਸ।
ਨਾ ਸੇਵਕ, ਤੂੰ ਇਹ ਗੱਲਾਂ ਕਿਉਂ ਕਰਦਾ? ਤੇਰਾ ਵੀਰਾ ਠੀਕ ਹੋ ਜਾਊਗਾ ਕੋਈ ਨਾ, ਉਹਨੂੰ
ਨਾ ਭਾ- ਭਾਬੀ, ਮੈਨੂੰ ਤੇਰੀ ਸੌ ਪੀਰਾ ਗਿਆ।
ਨਾ ਸੇਵਕ, ਤੂੰ ਮਜ਼ਾਕ ਤਾਂ ਨਹੀਂ ਕਰਦਾ ਮੇਰੇ ਨਾਲ?
ਨਾ ਭਾਬੀ, ਤੇ ਅੱਗੇ ਕਦੇ ਕਰਿਆ ਮਜ਼ਾਕ ਤੇਰੇ ਨਾਲ ਮੈਂ ਜਿਹੜਾ ਅੱਜ ਕਰੂੰਗਾ?
ਸੇਵਕ, ਇਹੋ ਜਿਹੀ ਚੌੜ ਨਹੀਂ ਕਰਦੇ ਹੁੰਦੇ ਹੈਗੇ, ਦੋਸਤ ਆ ਨਾ ਉਹ ਤੇਰਾ, ਤੂੰ ਇਹੋ ਜਿਹੇ ਮਜ਼ਾਕ ਉਸ ਨਾਲ ਕਰ ਲਿਆ ਕਰ, ਮੇਰੇ ਨਾਲ ਨਾ ਕਰ।
ਭਾਬੀ, ਤੇਰੀ ਸੌ, ਮੈਂ ਕੋਈ ਮਜ਼ਾਕ ਨਹੀਂ ਕਰ ਰਿਹਾ, ਸੱਚੀ ਕਹਿਣਾ, ਤੇਰੀ ਸੌ, ਆਪਾਂ ਤਾਂ ਉੱਜੜ ਗਏ।
ਸੇਵਕ, ਤੂੰ ਕਹਿ ਦੇ ਵੀ ਮਜ਼ਾਕ ਕਰਦਾ, ਮੈਂ ਨਾ ਮੈਨੂੰ ਡਰ ਵਾਲਾ ਲੱਗੀ ਜਾਂਦਾ।
ਉਹ ਮੇਰੀ ਮੇਰੀ ਉਹ ਕਿਵੇਂ ਕਹਿਣਾ ਤੈਨੂੰ ਭਾਬੀ, ਇਹ ਗੱਲ ਸਭ ਸੱਚ ਹੈ।
ਕੁੜੀਏ, ਨੀ ਕੀ ਹੋ ਗਿਆ? ਖੜੀ ਹੋ, ਖੜੀ ਹੋ, ਖੜੀ ਹੋ, ਕੀ ਹੋ ਗਿਆ? ਰੋਈ ਕਾਹਤੋਂ ਜਾਨੀ?
ਨਹੀਂ ਮਾਂ, ਕੁਛ ਕੁਛ ਨਹੀਂ ਹੋਇਆ।
ਕੁਛ ਤਾਂ ਹੋਇਆ। ਪਰ ਗੱਲ ਦੱਸ ਕੀ, ਗੱਲ ਦੱਸ ਕੀ ਮੈਨੂੰ ਦੱਸੀ, ਬੋਲ ਬੋਲ ਬੋਲ, ਕੀ ਹੋ ਗਿਆ?
ਨਾ ਮਾਂ, ਕੁਛ ਨਹੀਂ ਹੋਇਆ।
ਫਿਰ ਰੋਂਦੀ ਕਾਹਤੋਂ? ਕੁਛ ਨਹੀਂ ਹੋਇਆ ਤਾਂ?
ਮਾਂ, ਮੈਨੂੰ ਤੇਰੇ ਤੋਂ ਡਰ ਲੱਗਦਾ।
ਹੱਦ ਹੋ ਗਈ, ਡਰ ਲੱਗਦਾ? ਡਰ ਨੂੰ ਇਹੋ ਜਿਹੀ ਗੱਲ ਕੀ ਹੋ ਗਈ ਪੁੱਤ? ਤੂੰ ਕੀ ਕਰਤਾ ਇਹੋ ਜਿਹਾ, ਦੱਸੀ ਮੈਨੂੰ।
ਮਾਂ, ਮੈਂ
ਦੱਸ ਵੀ, ਮੈਨੂੰ ਘਬਰਾਹਟ ਹੋਈ ਜਾਂਦੀ ਪੁੱਤ, ਛੇਤੀ ਦੱਸ ਦੇ ਕੀ ਹੋ ਗਿਆ?
ਨਹੀਂ ਮਾਂ, ਐਵੇਂ ਦਾ ਨਾ ਮਾਂ, ਐਵੇਂ ਦਾ ਕੁਛ ਨਹੀਂ ਹੋਇਆ।
ਕਿਸੇ ਨਾਲ ਕੋਈ ਗੱਲ ਹੋ ਗਈ? ਕਿਸੇ ਨੇ ਕੁਛ ਕਹਿਤਾ ਤੈਨੂੰ?
ਨਾ ਮਾਂ, ਕੁਛ ਨਹੀਂ।
ਦੱਸ ਫਿਰ ਹੋਇਆ ਕੀ ਹੈ? ਬੋਲ।
ਮਾਂ ਮੈਂ ਮਾਂ ਮੈਂ ਮਾਂ ਮੈਂ ਇੱਕ ਪੇਪਰ 'ਚ ਫੇਲ ਹੋ ਗਈ।
ਓਹੋ, ਮਾਰਾਂ ਕੰਨ ਤੇ ਤੇਰੇ ਮੈਂ। ਇੱਕ ਪੇਪਰ ਚੋਂ ਫੇਲ ਹੋ ਗਈ ਤਾਂ ਫਿਰ ਕੀ ਹੋ ਗਿਆ? ਲੋਕੀ ਉਹ ਵੀ ਤੇ ਜਿਹੜਾ ਸਾਰੀ ਸਾਰੀ ਜਮਾਤ 'ਚ ਫੇਲ ਹੋ ਜਾਂਦੇ ਨੇ, ਫੇਰ ਕਲਾ ਕਰ ਲੈਂਦੇ ਨੇ ਇੱਕ ਕਲਾਸ। ਤੂੰ ਇੱਕ ਪੇਪਰ 'ਚ ਫੇਲ ਹੋ ਗਈ, ਫਿਰ ਕਿੱਡੀ ਕੁ ਗੱਲ ਹੋ ਗਈ? ਉਹ ਟੈਨਸ਼ਨ ਲਈ ਮੈਂ ਡਰ ਡਰ ਗਈ ਸੀ, ਮੈਂ ਆਖਿਆ ਪਤਾ ਨਹੀਂ ਕੀ ਹੋਇਆ, ਕਿਸੇ ਨੇ ਕੁਝ ਕਹਿਤਾ ਤੈਨੂੰ। ਦੱਸ। ਕੋਈ ਨਾ, ਚੁੱਪ ਕਰ, ਐਵੇਂ ਨਹੀਂ ਰੋਂਦੇ ਹੁੰਦੇ। ਇੱਕ ਪੇਪਰ ਦੀ ਗੱਲ ਹੈ, ਫੇਰ ਦੇ ਲਈ ਹੱਥ ਬਥੇਰਿਆਂ ਦੀ ਰੀਹ ਪੈਰ ਆ ਜਾਂਦੀ ਹੈ, ਤਾਂ ਕੀ ਹੋ ਗਿਆ? ਲੈ ਦੇਖ ਕਿਵੇਂ ਬੁੱਕਦੀ, ਚੁੱਪ ਕਰ ਜਾ, ਚੁੱਪ ਚੁੱਪ, ਐਵੇਂ ਨਹੀਂ ਰੋਈਦਾ ਹੁੰਦਾ। ਚੱਲ ਚਾਹ ਪਾਣੀ ਪੀ, ਚੱਲ ਮੈਂ ਤੇਰੇ ਵਾਸਤੇ ਚਾਹ ਲੈ ਕੇ ਆਉਣੀ ਹੈ।
ਠੀਕ ਹੈ ਮਾਂ।
ਚੰਗਾ, ਐਡੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੁੰਦੀ।
ਹਾਂ।
ਤੈਨੂੰ ਕੋਈ ਕੁਝ ਕਹਿੰਦਾ ਇੱਥੇ ਵੀ ਤੂੰ ਪੇਪਰ 'ਚ ਫੇਲ ਹੋ ਗਈ?
ਨਹੀਂ ਮਾਂ।
ਆ ਲੈ ਦੱਸ, ਫੇਰ ਹੋ ਜੂ ਦੁਬਾਰਾ ਪੇਪਰ। ਓਹੋ, ਪੇਪਰ ਮਰਿਆ ਐ ਜਿਹੜਾ ਇੰਨਾ ਰੋ ਰੋ ਰੋਨੀ ਐ ਤੂੰ, ਲੈ ਦੱਸ।
ਹਾਂ ਮਾਂ, ਮੇਰਾ ਪੇਪਰ ਮਰਿਆ ਹੈਗਾ।
ਉਹ ਕੁਛ ਨਹੀਂ ਹੁੰਦਾ ਬੋਲ ਜੇ। ਕੋਈ ਨਾ, ਮੈਂ ਤੇਰੇ ਵੀਰੇ ਨੂੰ ਕਹਿੰਦੀ ਆ, ਤੇਰਾ ਪੇਪਰ ਹੋ ਦਵਾ ਦੂਗਾ ਦੁਬਾਰੇ, ਠੀਕ ਹੈ? ਕੋਈ ਨਾ, ਆਪਾਂ ਪੈਸੇ ਭਰ ਦਿਆਂਗੇ, ਫੇਰ ਦੁਬਾਰੇ ਦੇ ਲਈ ਪੇਪਰ, ਠੀਕ ਹੈ?
ਹਾਂ ਮਾਂ।
ਹਾਂ, ਇੰਨੀ ਨੀ ਟੈਨਸ਼ਨ ਲਈਦੀ, ਚੁੱਪ ਕਰ ਜਾ। ਲੈ ਮੈਂ ਚਾਹ ਲੈ ਕੇ ਆਉਣੀ ਆ ਤੇਰੇ ਵਾਸਤੇ, ਚੁੱਪ ਕਰ ਜਾ ਹੁਣ।
ਹਾਂ, ਅੱਜ ਮੈਨੂੰ ਕੀ ਹੋਈ ਜਾਂਦਾ? ਹਾਏ, ਮੈਂ ਮਾਂ ਨੂੰ ਕੀ ਕਹੂੰਗੀ?
ਰਾਜ, ਰਾਜ।
ਹਾਂ ਮਾਂ।
ਪੁੱਤ ਕਿਵੇਂ ਪਈ ਆ?
ਨਾ ਮਾਂ।
ਠੀਕ ਹੈ?
ਹਾਂ ਮਾਂ, ਠੀਕ ਹੈ।
ਤੈਨੂੰ ਇੱਕ ਖੁਸ਼ਖਬਰੀ ਦੱਸਾਂ, ਕੱਲ ਨੂੰ ਤੈਨੂੰ ਦੇਖਣ ਵਾਲੇ ਆਉਣਗੇ। ਮੇਰੀ ਗੱਲ ਸੁਣ, ਤੂੰ ਜਿਹੜੀ ਵੀ ਅੱਜ ਤਿਆਰੀ ਵਿਆਰੀ ਕਰਨੀ ਨਾ ਸਾਰੀ ਕਰ ਲੈ ਮੂੰਹ ਸਿਰ ਦੀ।
ਮਾਂ ਦੇਖਣ ਵਾਲੇ?
ਆਹੋ, ਨਾਲੇ ਤਾਂ ਮੁੰਡਾ ਬਾਹਰੋਂ ਆਇਆ, ਤੈਨੂੰ ਵੀ ਨਾਲ ਹੀ ਲੈ ਜਾਊਗਾ ਤੇ ਨਾਲੇ ਜਿਹੜੀ ਤੇਰੀ ਪੜ੍ਹਾਈ ਪੜੂਈ ਹੈਗੀ ਆਪੇ ਕਰਾ ਲੈਣੀ ਉਹਨਾਂ ਨੇ।
ਨਾ ਮਾਂ।
ਲੈ ਆਏ ਕੀ ਕਮਲਿਆਂ ਜਿਹੇ ਵਾਂਗੂ ਕਰਦੀ ਐ? ਨਾ ਮਾ ਨਾ ਮਾ।
ਮਾਂ ਮੈਂ ਵਿਆਹ ਨਹੀਂ ਕਰਾਉਣਾ ਹੈਗਾ।
ਕਿਉਂ, ਵਿਆਹ ਕਾਹਤੋਂ ਨਹੀਂ ਕਰਾਉਣਾ?
ਨਾ ਮਾਂ, ਮੈਂ ਨਹੀਂ ਕਰਾਉਣਾ ਹੈਗਾ।
ਕਿਉਂ, ਵਿਆਹ ਕਿਹਨੇ ਨਹੀਂ ਕਰਾਇਆ? ਧੀਆਂ ਤਾਂ ਰਾਜੇ ਰਾਣੀਆਂ ਨੇ ਨਹੀਂ ਰੱਖੀਆਂ ਘਰੇ, ਆਪਾਂ ਕਿਹਦੇ ਵਿਚਾਰੇ ਆ? ਨਾ ਪੁੱਤ, ਵਿਆਹ ਤਾਂ ਦੇਖ ਕਰਾਉਣਾ ਹੀ ਕਰਾਉਣਾ ਇੱਕ ਨਾ ਇੱਕ ਦਿਨ, ਹਨਾ, ਜ਼ਰੂਰੀ ਹੈ।
ਨਾ।
ਨਾਲੇ ਹੁਣ ਤੇਰਾ ਬਾਹਰ ਦਾ ਬਣ ਜੂਗਾ, ਨਾਲੇ ਤੇਰੀ ਪੜ੍ਹਾਈ ਹੋ ਜੂਗੀ।
ਨਾ ਮਾਂ, ਮੈਂ ਨਾ ਮੈਂ
ਆਏ ਕੀ ਕਰੀ ਜਾਨੂੰ, ਮੈਂ ਨਹੀਂ ਮੈਂ ਨਹੀਂ ਵਿਆਹ ਤਾਂ ਦੇ।
ਮਾਂ ਮੈਂ ਮਾਂ ਬਣਨ ਵਾਲੀ ਆ।
ਕੀ ਬੋਲੀ ਜਾਨੀ ਰੇ ਤੂੰ? ਕੀ ਬੋਲ ਰਹੀ ਐ? ਤੈਨੂੰ ਹੋਸ਼ ਹੈਗੀ? ਕੀ ਕਹਿੰਦੀ ਐ ਤੂੰ? ਮੂੰਹ ਕਰੀ ਉਹਦਾ ਮੇਰੇ ਵੱਲ।
ਕੀ ਕਹਿੰਦੀ ਹੈ ਮਾਂ ਇਹ?
ਦੱਸੀ।
ਕੀ ਕਹਿੰਦੀ ਹੈ?
ਬੋਲ।
ਉਰੇ ਆ, ਉਰੇ ਆ, ਥੱਲੇ ਰੱਖ ਲੈ ਪੈਰ।
ਕੀ? ਖੜ ਜਾ, ਗੱਲ ਤਾਂ ਸੁਣ ਲੈ। ਵੇ ਗੱਲ ਤਾਂ ਸੁਣ ਵੇ ਪੁੱਤ, ਗੱਲ ਸੁਣ ਮੇਰੀ। ਮੈਨੂੰ ਤੂੰ ਇੱਕ ਮਿੰਟ ਮੈਨੂੰ ਪੁੱਛ ਲੈ, ਮੈਨੂੰ ਪੁੱਛ ਲੈਣ ਦੇ।
ਹੁਣ ਹੁਣ ਵੀ ਸੁਣਨ ਨੂੰ ਰਹਿ ਗਿਆ ਮਾਂ, ਹੁਣ ਵੀ ਗੱਲਾਂ ਸੁਣਨ ਨੂੰ ਰਹਿ ਗਿਆ।
ਦੱਸੀ ਮੈਨੂੰ ਨੌ ਦੱਸ,
ਕਿਹਦੇ ਨਾਲ ਕਾਲਾ ਮੂੰਹ ਕਰਾਇਆ ਸਾਨੂੰ ਦੱਸ ਤਾਂ ਦੇ।
ਦੱਸ। ਹੋ ਸਕਦਾ ਅਸੀਂ ਤੇਰਾ ਵਿਆਹ ਕਰਦੀ ਉਹਦੇ ਨਾਲ, ਤੈਨੂੰ ਤੋਰ ਦਿਆਂਗੇ। ਦੱਸ ਤੂੰ ਇੱਕ ਵਾਰੀ ਮੈਨੂੰ, ਬੋਲ।
ਮਾਂ ਉਹ ਇਸ ਦੁਨੀਆ 'ਚ ਨਹੀਂ ਰਿਹਾ।
ਨਹੀਂ ਰਿਹਾ ਮਤਲਬ ਉਹ ਮਰ ਗਿਆ? ਤੇਰਾ ਮੂੰਹ ਕਾਲਾ ਜ਼ਿੰਦਗੀ 'ਚ ਦੁਨੀਆ ਤੇ ਵੀ ਉਹ ਮਰ ਗਿਆ।
ਮਾਂ ਇਹਨੇ ਕਿਸੇ ਜੋਗੇ ਨਹੀਂ ਛੱਡੇ। ਮੈਂ ਤੈਨੂੰ ਪਿੱਟਿਆ, ਮੈਂ ਤੈਨੂੰ ਪਿੱਟਿਆ ਮਾਂ, ਮੈਂ ਤੈਨੂੰ ਪਿੱਟਿਆ। ਕੁੜੀ ਲਾ ਲਾ ਕਾਲਜ ਤੂੰ ਮੇਰੀ ਜ਼ਿੰਦਗੀ ਬਰਬਾਦ ਕਰਤੀ।
ਚੁੱਪ ਕਰ ਜਾ, ਚੁੱਪ ਕਰ ਜਾ, ਚੁੱਪ ਕਰ ਜਾ।
ਮੈਂ ਪਿੰਡ ਚ ਤਾਂ ਨਿਕਲ
ਮੇਰੀ ਗੱਲ ਸੁਣ, ਕੋਈ ਨਹੀਂ, ਅਸੀਂ ਦਵਾਈ ਬੂਟੀ ਦਵਾ ਦਿਆਂਗੇ ਤੈਨੂੰ, ਠੀਕ ਹੈ?
ਨਾ ਮਾਂ, ਆ ਤੂੰ ਕੀ ਕਹਿ ਰਹੀ ਹੈ?
ਲੈ, ਨਾ ਦੱਸ ਉਹਨੂੰ ਕਿਹਦਾ ਨਾਂ ਦੇਵੇਂਗੀ? ਦੱਸੀ ਮੈਨੂੰ ਕਿਹਦਾ ਨਾਂ ਦੇਵੇਂਗੀ?
ਨਾ ਮਾਂ, ਮੈਂ ਐਡਾ ਪਾਪ ਨਹੀਂ ਕਰ ਸਕਦੀ।
ਕਿਹਦਾ ਉਹ ਪਾਪ?
ਉਹਨੇ ਵੀ ਛੋਟੀ ਹੋ ਕੇ ਜ਼ੁਬਾਨਾਂ ਲੜਾਵੇਂਗੀ।
ਸਾਨੂੰ ਤਾਂ ਤੂੰ ਦੁਨੀਆ ਤੇ ਜਿਉਣ ਜੋਗਿਆ ਨਹੀਂ ਛੱਡਿਆ, ਜਿਉਂਦੇ ਮਾਰ ਛੱਡਿਆ ਤੂੰ ਸਾਨੂੰ। ਅਸੀਂ ਕਿੱਥੇ ਜਾਈਏ, ਕੀ ਕਰਾਂਗੇ ਅਸੀਂ?
ਹਾਏ ਹਾਏ, ਮੈਂ ਕਿਵੇਂ ਦਿਖਾਊਂਗਾ ਮੂੰਹ ਮਾਂ ਬਾਹਰ?
ਕਾਲੇ ਮੂੰਹ ਵਾਲੀਏ, ਕਾਲੇ ਮੂੰਹ ਵਾਲੀਏ, ਦੱਸ ਮੈਨੂੰ।
ਹਾਏ
ਕੀ ਕਰੀਏ ਹੁਣ ਤੇਰਾ? ਕੋਈ ਨਹੀਂ, ਆਪਾਂ ਰਫਾ ਦਫਾ ਕਰਾ ਦਿਆਂਗੇ, ਵਿਆਹ ਕੇ ਤੋਰ ਦਿਆਂਗੇ ਆਪਾਂ ਇਹਨੂੰ, ਆਪਾਂ ਇਹਨੂੰ ਵਿਆਹ ਕੇ ਤੋਰ ਦਿਆਂਗੇ, ਆਪਾਂ ਰਫਾ ਦਫਾ ਕਰਾ ਦਿਆਂਗੇ, ਤੈਨੂੰ ਵਿਆਹ ਕੇ ਤੋਰ ਦਿਆਂਗੇ।
ਨਾ ਮਾਂ।
ਹਨਾ ਪੁੱਤ, ਠੀਕ ਹੀ ਨਹੀਂ ਨਾ?
ਮਾਂ, ਕਿਹੜੇ ਵਿਆਹਾਂ ਦੀਆਂ ਗੱਲਾਂ ਕਰਦੀ ਆ?
ਬ- ਬ-
ਚੱਲ ਨੀ ਬਾਹਰ ਸਾਡੇ ਘਰ।
ਨਾ ਪੁੱਤ, ਹਾਂ ਮੈਂ ਤੇਰੇ ਹੱਥ ਜੋੜਦੀ ਹਾਂ।
ਮਾਂ,
ਕੋਈ ਨਾ, ਮੈਂ ਆਪੇ ਹੀਲਾ ਕਰ ਦੂੰ ਕੋਈ ਨਾ ਕੋਈ।
ਫੈਸਲਾ ਤੇਰੇ ਹੱਥ ਹੈ, ਜਾਂ ਤਾਂ ਤੂੰ ਮੈਨੂੰ ਰੱਖ ਲੈ ਚਾਹੇ ਇਹਨੂੰ ਰੱਖ ਲੈ, ਨਹੀਂ ਫਿਰ ਮੈਂ ਜਾਣਾ,
ਪੁੱਤ, ਮਾਂ ਨੂੰ ਤਾਂ ਦੋਨੇ ਇੱਕੋ ਜਿਹੇ ਹੋ।
ਫਿਰ ਫਿਰ ਮੈਂ ਵਗ ਜਾਣਾ।
ਨਹੀਂ ਪੁੱਤ, ਨਹੀਂ ਨਹੀਂ ਵੇ ਪੁੱਤ, ਵੇ ਪੁੱਤ, ਨਾ ਨਾ
ਚੱਲ ਨਹੀਂ ਬਾਹਰ ਸਾਡੇ ਘਰ ਛੱਡ। ਮਾਂ, ਇਹਨੇ ਜਿੰਨੇ ਚੋਗ ਚੋਗਣੇ ਸੀ ਆਪਣੇ ਘਰ 'ਚ, ਇਹਦਾ ਦਾਣਾ ਪਾਣੀ ਹੋ ਗਿਆ ਖਤਮ।
ਮੇਰੇ ਪੁੱਤ, ਨਾ ਕੁਛ
ਮਾਂ ਨਹੀਂ, ਮੈਂ ਘਰਾਂ ਤੋਂ ਜਾਣਾ, ਵਗ ਜਾ ਸਾਡੇ ਘਰਾਂ ਤੋਂ, ਘਰੇ ਨਾ ਟਿਕੀ।
ਨਹੀਂ, ਵੇ ਪੁੱਤ, ਨਾ ਨਾ, ਕੁਝ ਨਾ ਕਹੀਂ ਮੇਰੇ ਪੁੱਤ।
ਮਾਂ, ਮਾਂ ਮੇਰੀ ਗੱਲ ਸੁਣ ਲੈ, ਜੇ ਅੱਜ ਤੂੰ ਆ ਕੁੜੀ ਦੇ ਪਿੱਛੇ ਬੱਗੀ, ਫਿਰ ਐ ਲਾ ਲੈ, ਫਿਰ ਤੇਰਾ ਪੁੱਤ ਚੱਲਿਆ, ਫਿਰ ਤੇਰਾ ਪੁੱਤ ਚੱਲਿਆ, ਫਿਰ ਮੈਂ ਰੇਲ ਗੱਡੀ ਥੱਲੇ ਆ ਕੇ ਮਰੂ, ਮੈਂ ਸਪਰੇਅ ਪੀ ਕੇ ਮਰੂਗਾ ਮਾਂ।
ਨਹੀਂ ਪੁੱਤ, ਇਹੋ ਜਿਹਾ ਕੁਛ ਨਹੀਂ ਕਰਨਾ।
ਜਿੱਤੇ ਮਾਂ ਆਪਾਂ ਨੇ ਵਿਆਹ ਤੀ ਐ ਸਮਝ ਲੈ ਤੇਰੇ ਜੰਮੀ ਉਹਨੇ।
ਰੱਬਾ, ਤੂੰ ਕੀ ਕਹਿਰ ਕਮਾਇਆ ਮੇਰੇ ਨਾਲ। ਹਾਏ, ਮੈਂ ਘਰੋਂ ਬੇਘਰ ਹੋ ਗਈ ਮਾਂ। ਹੁਣ ਮੈਂ ਕਿੱਥੇ ਜਾਊਂਗੀ? ਮੈਂ ਕਿੱਥੇ ਜਾਊਂਗੀ?
ਕੀ ਹੋ ਗਿਆ? ਕੁਛ ਗਲਤ ਕਹਤਾ ਮੈਂ ਮੈਂ?